ਵੀਡੀਓ ਨਹੀਂ ਬਣਾਉਣੀ ਪਲੀਜ਼।
ਕੀ ਗੱਲ?
ਹਾਂ, ਨਹੀਂ ਬਣਾਉਣੀ ਵੀਡੀਓ ਨਾ।
ਕਿਉਂ? ਮਰੀਜ਼ ਆ ਯਾਰ ਸਾਡਾ, ਅਸੀਂ ਇਹਦਾ ਇਲਾਜ ਵੀ ਕਰਾਉਣਾ ਆ। ਅਸੀਂ ਕੋਈ ਕਰਨਾ ਸੰਸਥਾ ਲਈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਮਲਕਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਇਹ ਵੀਰ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਆ। ਹਰਤੇਜ ਹਸਪਤਾਲ ਲੈ ਗਏ, ਪੈਸਿਆਂ ਤੋਂ ਵੀਰ ਦਾ ਇਲਾਜ ਨਹੀਂ ਹੋਇਆ, ਉਹਨਾਂ ਜਵਾਬ ਦੇ ਦਿੱਤਾ। ਵੀਰ ਨੂੰ ਘਰ ਲੈ ਕੇ ਆ ਗਏ ਆ। ਘਰ ਦੀ ਕੰਡੀਸ਼ਨ ਬਹੁਤ ਜ਼ਿਆਦਾ ਮਾੜੀ ਆ। ਜਿੰਨੀ ਵੀ ਹੋ ਸਕਦੀ, ਹੱਥ ਜੋੜ ਕੇ ਬੇਨਤੀ, ਮੇਰੇ ਵੀਰ ਦੀ ਮਦਦ ਕੀਤੀ ਜਾਏ ਤੇ ਇਹਦਾ ਇਲਾਜ ਹੋ ਸਕੇ। ਨਿੱਕੇ ਨਿੱਕੇ ਵਿਚਾਰੇ ਦੇ ਬੱਚੇ ਆ, ਦਿਹਾੜੀ ਕਰਦਾ ਹੈ। ਹਾਂ, ਦਿਹਾੜੀ ਗਿਆ, ਉੱਥੇ ਕਿਤੇ ਡਿੱਗ ਪਿਆ, ਪਤਾ ਨਹੀਂ ਕੀ ਹੋਇਆ, ਪਰਮਾਤਮਾ ਹੀ ਜਾਣਦਾ, ਪਰ ਇਸ ਵਕਤ ਇਹਦੀ ਬਹੁਤ ਹਾਲਤ ਮਾੜੀ ਆ। ਜਿੰਨੀ ਹੋ ਸਕਦੀ ਚੜ੍ਹ ਤੋਂ ਚੜ੍ਹ ਵੀਰ ਮੇਰੇ ਦੀ ਸੇਵਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲਾ ਲਾਡੀ।